ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਪਿਆਰੇ ਬਾਬਾ ਨੌਧ ਸਿੰਘ ਜੀ। ਸਾਧ ਸੰਗਤ ਜੀ, ਉਸ ਅਕਾਲ ਪੁਰਖ ਵਾਹਿਗੁਰੂ ਦੀ ਜਿਸ ਵੀ ਗੁਰਸਿੱਖ ਦੇ ਉੱਪਰ ਬਹੁਤੀ ਕਿਰਪਾ ਹੋਵੇ, ਮਿਹਰ ਹੋਵੇ, ਫਿਰ ਉਹ ਗੁਰਸਿੱਖ ਨਾਮ ਬਾਣੀ ਦੇ ਨਾਲ ਜੁੜ ਸਕਦਾ ਹੈ, ਸੇਵਾ ਦੇ ਨਾਲ ਜੁੜ ਸਕਦਾ ਹੈ ਤੇ ਉਹ ਆਪਣੀ ਜ਼ਿੰਦਗੀ 'ਚ ਕੋਸ਼ਿਸ਼ਾਂ ਕਰਦਾ ਹੈ ਵੀ ਕਿਹੜਾ ਅਜਿਹਾ ਤਰੀਕਾ ਉਹ ਅਪਣਾਵੇ ਕਿ ਜਿਹਦੇ ਨਾਲ ਉਹ ਗੁਰੂ ਨੂੰ ਖੁਸ਼ ਕਰ ਸਕੇ, ਯਾਨੀ ਕਿ ਗੁਰੂ ਨੂੰ ਪ੍ਰਵਾਨ ਕਰ ਲੇ। ਅੱਜ ਸਾਡੀਆਂ ਕੋਸ਼ਿਸ਼ਾਂ ਹੁੰਦੀਆਂ ਨੇ, ਅਸੀਂ ਅੱਜ ਵੀ ਬਹੁਤ ਜੱਦੋ-ਜਹਿਦ ਕਰਦੇ ਹਾਂ ਸਾਰੀ ਉਮਰ, ਪਰ ਇਹ ਕੋਸ਼ਿਸ਼ਾਂ ਹੁੰਦੀਆਂ ਨੇ ਦੁਨੀਆ ਨੂੰ ਖੁਸ਼ ਕਰਨ ਲਈ, ਰਿਸ਼ਤੇਦਾਰਾਂ ਨੂੰ ਖੁਸ਼ ਕਰਨ ਲਈ। ਪਰ ਉਹ ਮਨੁੱਖ ਜਿਹੜਾ ਆਪਣੇ ਜ਼ਿੰਦਗੀ ਦਾ ਲਕਸ਼ ਹੀ ਇੱਕ ਬਣਾ ਲੈਂਦਾ ਹੈ ਕਿ ਇਹ ਦੁਨੀਆ ਚਾਹੇ ਰੁੱਸ ਜਾਵੇ, ਮੇਰਾ ਵਾਹਿਗੁਰੂ ਨਾ ਰੁੱਸੇ। ਅਸੀਂ ਦੁਨੀਆ ਨੂੰ ਖੁਸ਼ ਕਰਨ ਦੀ ਖਾਤਰ ਉਹ ਸਾਰੇ ਕੰਮ ਕਰ ਲੈਂਦੇ ਹਾਂ ਜਿੱਥੋਂ ਗੁਰੂ ਨੇ ਸਾਨੂੰ ਵਰਜਿਆ ਹੁੰਦਾ ਹੈ, ਪਰ ਜਿਹਦੇ ਨਾਲ ਗੁਰੂ ਨੇ ਖੁਸ਼ ਹੋਣਾ ਸੀ ਉਹ ਕੰਮ ਅਸੀਂ ਕਰਦੇ ਨਹੀਂ, ਕਿਉਂਕਿ ਉਹ ਸਾਡੇ ਰਿਸ਼ਤੇਦਾਰਾਂ ਨੂੰ, ਸਾਕ ਸੰਬੰਧੀਆਂ ਨੂੰ ਪਸੰਦ ਨਹੀਂ। ਸੋ ਸਾਧ ਸੰਗਤ ਜੀ, ਬਾਣੀ ਪੜ੍ਹਨੀ, ਸਿਮਰਨ ਕਰਨਾ, ਜਪ ਕਰਨਾ। ਸਾਧ ਸੰਗਤ ਜੀ ਦੇਖੋ, ਪੁਰਾਣੇ ਸਮਿਆਂ ਦੇ ਵਿੱਚ ਜਿਹੜੇ ਭਗਤ ਸੀ ਉਹ ਬੜੇ ਕਠਿਨ ਕਠਿਨ ਉਹਨਾਂ ਨੇ ਘਪੋ- ਘੋਰ ਤਪੱਸਿਆ ਕਰਨੀ, ਤਪ ਕਰਨੇ। ਉਹ ਜੰਗਲਾਂ 'ਚ ਜਾਣਾ, ਉਹਨਾਂ ਨੇ ਧੂਣੀਆਂ ਤਾਪਣੀਆਂ, ਪੁੱਠੇ ਲਮਕ ਕੇ, ਮਤਲਬ ਐਦਾਂ ਜਪ ਕਰਨੇ, ਤਪ ਕਰਨੇ ਵੀ ਜਿਹਦੇ ਨਾਲ ਉਹ ਪ੍ਰਮਾਤਮਾ ਨੂੰ ਖੁਸ਼ ਕਰ ਸਕਣ। ਹੁਣ ਅਜਿਹਾ ਸਮਾਂ ਅੱਜ ਕਲਯੁਗ ਦਾ ਆਇਆ ਏ। ਕਲਯੁਗ ਦੇ ਸਮੇਂ ਦੇ ਵਿੱਚ ਪਾਤਸ਼ਾਹ ਨੇ ਬੜਾ ਇੱਕ ਸੁਖਾਲਾ ਜਿਹਾ ਮਾਰਗ ਸਾਨੂੰ ਦਿੱਤਾ ਏ। ਮਾਰਗ ਸੁਖਾਲਾ ਏ, ਅਸੀਂ ਇਹਨੂੰ ਔਖਾ ਬਣਾ ਲਿਆ ਏ। ਕਿਉਂ ਔਖਾ ਕਿਉਂ ਲੱਗਦਾ ਹੈ ਸਾਨੂੰ? ਦੇਖੋ ਸਾਧ ਸੰਗਤ ਜੀ, ਜਿਹੜੇ ਰਸਤੇ ਤੇ ਅਸੀਂ ਕਦੇ ਗਏ ਗਏ ਨਾ ਹੋਈਏ, ਤੁਰੇ ਨਾ ਹੋਈਏ, ਤੇ ਸਾਧ ਸੰਗਤ ਜੀ ਉਹ ਰਸਤਾ ਸਾਨੂੰ ਹਮੇਸ਼ਾ ਔਖਾ ਹੀ ਲੱਗਦਾ ਹੈ। ਪਰ ਜਿਹੜੇ ਰਸਤੇ ਤੇ ਅਸੀਂ ਨਿਤਾਬੱਧ ਜਾਂਦੇ ਰਹੀਏ, ਜਾਂਦੇ ਰਹੀਏ, ਉਹ ਫਿਰ ਸਾਨੂੰ ਸੌਖਾ ਲੱਗਣਾ ਸ਼ੁਰੂ ਹੋ ਜਾਂਦਾ ਹੈ। ਹੁਣ ਅਸੀਂ ਬਾਣੀ ਨਹੀਂ ਪੜ੍ਹਦੇ, ਨਿਤਨੇਮ ਤੋਂ ਅਸੀਂ ਕੋਹਾਂ ਦੂਰ ਹਾਂ। ਅਸੀਂ ਸਾਰੇ ਕਰਮ ਕਰ ਲੈਂਦੇ ਹਾਂ, ਪਰ ਦੁਨੀਆ ਨੂੰ ਖੁਸ਼ ਕਰਨ ਲਈ। ਵਾਹਿਗੁਰੂ ਨੂੰ ਖੁਸ਼ ਕਰਨ ਦਾ ਕਿਹਨੂੰ ਯਾਦ ਹੈ? ਅੱਜ ਹੁਣ ਅਸੀਂ ਇਹ ਕਵਾਂਗੇ ਕਿ ਅਸੀਂ ਬਾਣੀ ਪੜ੍ਹਦੇ ਹਾਂ। ਹੁਣ ਅਸੀਂ ਅੰਦਰ ਝਾਤੀ ਮਾਰੀਏ ਆਪਣੇ, ਅਸੀਂ ਬਾਣੀ ਕਿਉਂ ਪੜ੍ਹਦੇ ਹਾਂ? ਕੀ ਸਾਡੇ ਮਨ ਦੀ ਇੱਛਾ ਇਹ ਹੈ ਕਿ ਬਾਣੀ ਪੜ੍ਹ ਕੇ, ਸੇਵਾ ਕਰਕੇ ਅਸੀਂ ਆਪਣੇ ਵਾਹਿਗੁਰੂ ਨੂੰ ਖੁਸ਼ ਕਰੀਏ? ਨਹੀਂ, ਅਸੀਂ ਬਾਣੀ ਅੱਜ ਪੜ੍ਹਦੇ ਜ਼ਰੂਰ ਹਾਂ, ਪਰ ਦਾਤਾਂ ਵਾਸਤੇ। ਸੇਵਾ ਵੀ ਕਰਦੇ ਹਾਂ, ਪਰ ਮਨ ਦੇ ਵਿੱਚ ਲਾਲਚ ਹੁੰਦਾ ਹੈ ਇੱਛਾ ਦਾ ਕਿ ਮੇਰੀ ਇੱਛਾ ਪੂਰੀ ਹੋ ਜੇ, ਮੈਂ ਸੇਵਾ ਕਰਾਂ, ਬਾਣੀ ਪੜ੍ਹਾਂ। ਹੁਣ ਜੇ ਪ੍ਰਬਲ ਇੱਛਾ ਮਨ ਦੀ ਇਹ ਹੋਵੇ ਕਿ ਮੈਂ ਆਪਣੇ ਵਾਹਿਗੁਰੂ ਨੂੰ ਖੁਸ਼ ਕਰਨਾ ਹੈ, ਉਹ ਵਾਹਿਗੁਰੂ ਨੂੰ ਜਦੋਂ ਅਸੀਂ ਖੁਸ਼ ਕਰ ਲੈਂਦੇ ਹਾਂ ਨਾ, ਇਹ ਦੁਨਿਆਵੀ ਤੌਰ ਤੇ ਵੀ ਜੇ ਅਸੀਂ ਸਮਝਣਾ ਹੋਵੇ, ਜਿੱਦਾਂ ਕਿਸੇ ਰਾਜਨੀਤਿਕ ਨੇਤਾ ਨੂੰ ਅਸੀਂ ਖੁਸ਼ ਕਰ ਲਈਏ, ਫਿਰ ਉਹ ਸਾਡੇ ਸਾਰੇ ਕੰਮਾਂ ਨੂੰ ਸਵਾਰ ਦਿੰਦਾ ਹੈ, ਰਾਜਨੀਤਿਕ ਦੁਨਿਆਵੀ ਤੌਰ ਤੇ। ਹੁਣ ਜੇ ਅਸੀਂ ਖੰਡਾਂ ਬ੍ਰਹਮੰਡਾਂ ਦੇ ਮਾਲਕ ਨੂੰ ਖੁਸ਼ ਕਰ ਲਾਂਗੇ ਤੇ ਉਹਦੀ ਖੁਸ਼ੀ, ਉਹਦੀ ਮਿਹਰ ਸਾਡੇ ਤੇ ਹੋ ਜਾਏਗੀ, ਕੋਈ ਸਾਡਾ ਕਾਰਜ ਅੜਿਆ ਰਹੇਗਾ? ਇਹ ਨੌ ਨਿਧੀਆਂ ਅਠਾਰਾਂ ਸਿੱਧੀਆਂ ਸਾਡੇ ਮਗਰ ਮਗਰ ਫਿਰਨਗੀਆਂ। ਅੱਜ ਅਸੀਂ ਦਾਤਾਂ ਦੇ ਮਗਰ ਭੱਜੇ ਫਿਰਦੇ ਹਾਂ ਸਾਧ ਸੰਗਤ ਜੀ, ਫਿਰ ਇਹ ਦਾਤਾਂ ਸਾਡੇ ਮਗਰ ਮਗਰ ਤੁਰੀਆਂ ਫਿਰਨਗੀਆਂ। ਪਰ ਸ਼ਰਤ ਇਹੀ ਹੈ, ਸਾਨੂੰ ਉਸ ਮਾਲਕ ਦੇ ਹੁਕਮ ਦੇ ਵਿੱਚ ਚੱਲਣਾ ਪਵੇਗਾ। ਮਹਾਰਾਜ ਨੇ ਏਡਾ ਸੁਖਾਲਾ ਮਾਰਗ ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਦਿੱਤਾ। ਜੋ ਅਸੀਂ ਸਿਮਰਨ ਕਰਦੇ ਹਾਂ, ਬਾਣੀ ਪੜ੍ਹਦੇ ਹਾਂ, ਉਹ ਜਪ ਦਾ ਰੂਪ ਹੈ, ਪਰ ਜੋ ਸੇਵਾ ਹੈ ਉਹ ਤਪ ਦਾ ਰੂਪ ਹੈ। ਇਹ ਸਭ ਤੋਂ ਵੱਡਾ ਤਪ ਹੈ ਜੋ ਕੋਈ ਸੇਵਾ ਕਰੇ, ਮਨ ਕਰਕੇ, ਤਨ ਕਰਕੇ ਸੇਵਾ ਕਰੇ, ਧਨ ਕਰਕੇ ਵੀ ਸੇਵਾ ਕਰੇ। ਸਤਿਗੁਰ ਸੱਚੇ ਪਾਤਸ਼ਾਹ ਬਖਸ਼ਿਸ਼ਾਂ ਵਰਤਾ ਦਿੰਦੇ ਨੇ, ਖੁਸ਼ੀਆਂ ਖੇੜੇ ਬਖਸ਼ ਦਿੰਦੇ ਨੇ। ਸਾਧ ਸੰਗਤ ਜੀ, ਅਸੀਂ ਝੋਰਿਆਂ ਦੇ ਵਿੱਚ ਅਸੀਂ ਅੱਜ ਜੀ ਰਹੇ ਹਾਂ। ਕਿਹੜਾ ਮਨੁੱਖ ਹੈ ਜਿਹੜਾ ਕਵੇ ਕਿ ਮੈਨੂੰ ਕੋਈ ਚਿੰਤਾ ਨਹੀਂ, ਮੈਨੂੰ ਕੋਈ ਪਰੇਸ਼ਾਨੀ ਨਹੀਂ, ਕੋਈ ਮੁਸ਼ਕਲ ਨਹੀਂ? ਸਾਰੇ ਕਹਿਣਗੇ ਅਸੀਂ ਦੁਖੀ ਹਾਂ, ਸਾਨੂੰ ਪਰੇਸ਼ਾਨੀਆਂ ਨੇ ਘੇਰਿਆ ਹੋਇਆ ਹੈ। ਕਿਸੇ ਨੂੰ ਬੱਚਿਆਂ ਦੀ ਪਰੇਸ਼ਾਨੀ ਹੈ, ਕਿਸੇ ਨੂੰ ਘਰ ਦੀ ਪਰੇਸ਼ਾਨੀ ਹੈ, ਕਿਸੇ ਨੂੰ ਜ਼ਮੀਨ ਜਾਇਦਾਦ ਰੋਗਾਂ ਦੀ ਪਹਿਚਾਨ ਪਰੇਸ਼ਾਨੀ ਹੈ। ਹੁਣ ਇਹਨਾਂ ਰੋਗਾਂ ਤੋਂ ਬਚਿਆ ਕੌਣ ਸਕ ਰਹਿ ਸਕਦਾ ਹੈ, ਜਾਂ ਇਹਨਾਂ ਮੁਸ਼ਕਲਾਂ ਤੋਂ ਕੌਣ ਬਚਿਆ ਰਹਿ ਸਕਦਾ ਜਿਹੜਾ ਕਵੇ ਮੈਨੂੰ ਕੋਈ ਚਿੰਤਾ ਨਹੀਂ? ਦੇਖੋ, ਜਿਹੜਾ ਤੇ ਉਸ ਮਾਲਕ ਦਾ ਚਿੰਤਨ ਕਰਦਾ ਹੈ, ਉਹਨੂੰ ਚੇਤੇ ਰੱਖਦਾ ਹੈ, ਯਾਦ ਰੱਖਦਾ ਹੈ, ਉਸ ਮਾਲਕ ਦੀ ਯਾਦ ਜਿਹਦੇ ਹਿਰਦੇ 'ਚ ਵਸੀ ਹੋਵੇ, ਉਹ ਇਹਨਾਂ ਚਿੰਤਾਵਾਂ ਝੋਰਿਆਂ ਤੋਂ ਬਚ ਜਾਂਦਾ ਹੈ, ਕਿਉਂਕਿ ਉਹ ਉਸ ਸਰਬ ਸ਼ਕਤੀਮਾਨ ਪਿਤਾ ਦੇ ਨਾਲ ਜੁੜ ਗਿਆ ਹੈ। ਤੇ ਜਿਹੜਾ ਇਸ ਸ਼ਕਤੀ ਦੇ ਨਾਲ, ਨਿਰਭਉ ਪਿਤਾ ਦੇ ਨਾਲ, ਨਿਰਵੈਰ ਪਿਤਾ ਦੇ ਨਾਲ ਜੁੜ ਗਿਆ ਹੋਵੇ, ਉਹਨੂੰ ਕਿਹੜੀ ਤੰਗੀ, ਕਿਹੜੀ ਪਰੇਸ਼ਾਨੀ ਸਾਧ ਸੰਗਤ ਜੀ ਦੁਖੀ ਕਰ ਸਕਦੀ ਹੈ? ਇਹ ਸਾਰੀਆਂ ਦਾਤਾਂ ਆਪਣੇ ਆਪ ਸਾਡੇ ਪਿੱਛੇ ਪਿੱਛੇ ਆਉਣਗੀਆਂ। ਦੇਖੋ, ਅਸੀਂ ਜਿਹੜੀ ਚੀਜ਼ ਨੂੰ ਪਾਉਣ ਦੀ ਕੋਸ਼ਿਸ਼ ਕਰਦੇ ਹਾਂ, ਅੱਜ ਸਾਰੀ ਉਮਰ ਲਾ ਦਿੰਦੇ ਹਾਂ, ਕੀ ਅਸੀਂ ਕਦੀ ਸੈਟਿਸਫਾਈਡ ਹੋਏ ਹਾਂ ਕਿ ਹਾਂ ਹੁਣ ਬਹੁਤ ਧਨ ਕਮਾ ਲਿਆ ਏ, ਬੜੀ ਜਾਇਦਾਦ ਇਕੱਠੀ ਕਰ ਲਈ ਹੈ, ਬਸ ਨਹੀਂ ਹੁਣ ਮੈਂ ਬਹਿ ਕੇ ਆਰਾਮ ਕਰਨਾ? ਨਹੀਂ। ਜਿਹੜਾ ਦਸ ਹਜ਼ਾਰ ਕਮਾ ਰਿਹਾ ਹੈ ਉਹਨੂੰ ਲੱਖ ਦੀ ਭੁੱਖ ਹੈ, ਲੱਖ ਵਾਲੇ ਨੂੰ ਕਰੋੜ ਦੀ ਭੁੱਖ ਹੈ, ਕਰੋੜ ਵਾਲੇ ਨੂੰ ਸਾਧ ਸੰਗਤ ਜੀ ਅਰਬ ਦੀ ਭੁੱਖ ਹੈ। ਤੇ ਅਰਬ ਵਾਲਾ ਰੱਜਦਾ ਨਹੀਂ, ਉਹਨੂੰ ਅੱਗੇ ਉਹਦੀ ਭੁੱਖ ਵੱਧਦੀ ਜਾਂਦੀ ਹੈ। ਪਰ ਜਿਹੜਾ ਉਸ ਮਾਲਕ ਦੇ ਨਾਲ ਜੁੜ ਜਾਂਦਾ ਹੈ ਨਾ, ਉਹਦੀਆਂ ਭੁੱਖਾਂ ਮਿਟ ਜਾਂਦੀਆਂ ਨੇ, ਉਹਨੂੰ ਸਬਰ ਮਿਲ ਜਾਂਦਾ ਹੈ, ਸਿਦਕ ਮਿਲ ਜਾਂਦਾ ਹੈ। ਸਬਰ ਸਿਦਕ ਨਹੀਂ ਜਿੰਨਾ ਚਿਰ ਆਉਂਦਾ, ਓਨਾ ਚਿਰ ਭੁੱਖ ਨਹੀਂ ਮਿਟਣੀ, ਤੇ ਜਿੰਨਾ ਚਿਰ ਭੁੱਖ ਨਹੀਂ ਮਿਟਣੀ, ਓਨਾ ਚਿਰ ਸਾਧ ਸੰਗਤ ਜੀ ਸਾਡੇ ਕੀਤੇ ਹੋਏ ਕਰਮ ਚਾਹੇ ਧਾਰਮਿਕ ਨੇ, ਉਹ ਪ੍ਰਵਾਨ ਨਹੀਂ ਹੋਣੇ।
ਸੋ ਗੁਰੂ ਸਾਹਿਬ ਦੇ ਅੱਗੇ ਖੜ੍ਹੇ ਹੋ ਕੇ ਅਰਜ਼ੋਈ ਬੇਨਤੀ ਕਰਿਆ ਕਰੋ, ਪਾਤਸ਼ਾਹ ਕਲਯੁਗ ਦਾ ਸਮਾਂ ਹੈ, ਥਾਂ ਥਾਂ ਤੇ ਅਸੀਂ ਡੋਲ ਜਾਂਦੇ ਹਾਂ, ਪਰ ਜੇ ਤੇਰੀ ਮਿਹਰ ਭਰੀ ਨਜ਼ਰ ਸਾਡੇ ਤੇ ਰਹੇ, ਤੇਰਾ ਹੱਥ ਸਾਡੇ ਸਿਰ ਤੇ ਰਹੇ, ਤੇ ਸਾਨੂੰ ਤੂੰ ਡੋਲਣ ਤੋਂ ਬਚਾ ਸਕਦਾ ਹੈ। ਸੋ ਗੁਰੂ ਪਾਤਸ਼ਾਹ ਮਿਹਰ ਕਰਨ, ਸਾਧ ਸੰਗਤ ਜੀ ਸਭ ਨੂੰ ਗੁਰਸਿੱਖੀ ਜੀਵਨ ਬਖਸ਼ਣ। ਇਹੀ ਸਾਧ ਸੰਗਤ ਜੀ ਅਰਦਾਸ ਹਰ ਗੁਰਸਿੱਖ ਦੀ ਹੋਣੀ ਚਾਹੀਦੀ ਹੈ। ਸਾਰੀ ਉਮਰ ਸਾਡੀ ਲੱਗ ਜਾਂਦੀ ਹੈ, ਪਰ ਅਸੀਂ ਪੱਕੇ ਸਿੱਖ ਨਹੀਂ ਬਣ ਪਾਉਂਦੇ। ਸੋ ਪਾਤਸ਼ਾਹ ਮਿਹਰ ਕਰਦੇ ਨੇ ਜਿਹੜੇ ਇਨਸਾਨ ਤੇ, ਉਹ ਸੇਵਾਦਾਰ ਬਣਦਾ ਹੈ, ਉਹ ਪੱਕਾ ਪਾਠੀ ਬਣਦਾ ਹੈ। ਅਸੀਂ ਪਾਠੀਆਂ ਨੂੰ ਅਸੀਂ ਐਵੇਂ ਅੱਜ ਸਮਝਦੇ ਹਾਂ। ਸਾਧ ਸੰਗਤ ਜੀ ਬਾਣੀ ਪੜ੍ਹਿਆ ਕਰੋ, ਸੇਵਾ ਕਰਿਆ ਕਰੋ, ਗੁਰੂ ਪਾਤਸ਼ਾਹ ਅੰਗ ਸੰਗ ਹੋ ਕੇ ਵਰਤਦੇ ਨੇ। ਸਦਾ ਅੰਗ ਸੰਗੇ ਅਭੰਗਮ ਵਿਭੂਤੇ, ਗੁਰ ਮੇਰੇ ਸੰਗ ਸਦਾ ਹੈ ਨਾਲੇ। ਕੋਈ ਸਮਝੇ ਤਾਂ ਸਹੀ ਕਿ ਗੁਰੂ ਮੇਰੇ ਨਾਲ ਹੈ। ਜਿਹਨੇ ਸਮਝ ਲਿਆ ਉਹਨੇ ਪਾ ਲਿਆ, ਜਿਹਨੇ ਗੁਰੂ ਨੂੰ ਦੂਰ ਜਾਣਿਆ ਉਹਦੇ ਲਈ ਗੁਰੂ ਦੂਰ ਹੀ ਹੈ। ਸਾਧ ਸੰਗਤ ਜੀ, ਅੱਜ ਤੋਂ ਦਸ ਪੰਦਰਾਂ ਦਿਨ ਪਹਿਲਾਂ ਤੁਹਾਡੇ ਅੱਗੇ ਇੱਕ ਬੇਨਤੀ ਕੀਤੀ ਸੀ ਕਿ ਇੱਕ ਵਿਧਵਾ ਬੀਬੀ ਜਿਹਦੇ ਦੋ ਬੇਟੇ ਨੇ, ਛੋਟੀ ਉਮਰ ਹੈ, ਪੈਨਸ਼ਨ ਦੇ ਨਾਲ ਉਸ ਬੀਬੀ ਦਾ ਗੁਜ਼ਾਰਾ ਚੱਲਦਾ ਏ। ਸੋ ਜੋ ਰਾਸ਼ਨ ਗੁਰਦੁਆਰਾ ਰਾਮਸਰ ਸਾਹਿਬ ਆਪ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ ਵਿਧਵਾ ਬੀਬੀਆਂ ਨੂੰ ਦਿੱਤਾ ਜਾਂਦਾ, ਉੱਥੋਂ ਰਾਸ਼ਨ ਕੱਢਦੀ ਹੈ। ਹੁਣ ਉਹ ਬੀਬੀ ਦਾ ਜਿਹੜਾ ਪਿੰਡ ਹੈ ਉਹ ਰਮਦਾਸ ਏਰੀਏ 'ਚ, ਜਿੱਥੇ ਹੜ੍ਹ ਬੜੇ ਆਏ ਸੀ। ਉਹ ਹੜ੍ਹ ਦੇ ਕਾਰਨ ਬੀਬੀ ਦਾ ਘਰ ਜਿਹੜਾ ਸੀ ਬਿਲਕੁਲ ਮਤਲਬ ਮ- ਖ- ਖਤਮ ਹੀ ਹੋ ਗਿਆ, ਨੀਹਾਂ ਕਮਜ਼ੋਰ ਹੋ ਗਈਆਂ। ਤੇ ਉੱਥੇ ਉਹਨਾਂ ਨੇ ਬੇਨਤੀ ਕੀਤੀ ਵੀ ਸਾਡਾ ਘਰ ਬੜਾ ਕਮਜ਼ੋਰ ਹੋ ਗਿਆ। ਉਹ ਬੇਨਤੀ ਤੁਹਾਡੇ ਅੱਗੇ ਰੱਖੀ ਸੀ ਵੀ ਉਹ ਬੀਬੀ ਦਾ ਇਹ ਕਹਿਣਾ ਹੈ ਕਿ ਇੱਕ ਕਮਰਾ ਹੀ ਜੇ ਮੈਨੂੰ ਕੋਈ ਬਣਾ ਕੇ ਦੇ ਦੇ, ਕਿਉਂਕਿ ਕੋਈ ਸਹਾਰਾ ਨਹੀਂ। ਜਿਹਦਾ ਕੋਈ ਨਹੀਂ ਹੁੰਦਾ ਗੁਰੂ ਹੁੰਦਾ, ਗੁਰੂ ਕੀ ਸੰਗਤ ਹੁੰਦੀ ਹੈ। ਗੁਰੂ ਦੀ ਸੰਗਤ ਅੱਗੇ ਬੇਨਤੀ ਕੀਤੀ ਵੀ ਕੋਈ ਘਰ ਛੋਟਾ ਜਿਹਾ ਇੱਕ ਕਮਰਾ ਬਣਾ ਦੇ, ਬਹੁਤਾ ਘਰ ਚਾਹੀਦਾ ਨਹੀਂ, ਕਮਰਾ ਚਾਹੀਦਾ ਵੀ ਗਰਮੀ ਤੇ ਕੱਢ ਲਈਏ, ਹੁਣ ਸਿਆਲ ਆ ਰਿਹਾ ਹੈ, ਕਿਵੇਂ ਗੁਜ਼ਾਰਾ ਹੋਏਗਾ। ਸੋ ਉਹ ਬੇਨਤੀ ਤੁਹਾਡੇ ਅੱਗੇ ਕੀਤੀ ਸੀ। ਪਰ ਹੈਰਾਨੀ ਸਾਧ ਸੰਗਤ ਜੀ, ਤੁਸੀਂ ਵੀਡੀਓਜ਼ ਦੇ ਵਿਊ ਦੇਖਿਓ, ਇੰਸਟਾਗ੍ਰਾਮ ਤੇ ਚੌਦਾਂ ਪੰਦਰਾਂ ਹਜ਼ਾਰ ਵਿਊ ਤੇ YouTube ਤੇ ਵੀ ਦਸ ਹਜ਼ਾਰ ਵਿਊ ਵੱਧ ਹੀ ਹੋ ਗਏ ਨੇ। ਪਰ ਤੁਸੀਂ ਮੰਨੋਗੇ ਵੀ ਇੱਕ ਮਤਲਬ ਕਿਸੇ ਦਾ ਇੱਕ ਸੰਗਤ ਦੇ ਵਿੱਚੋਂ ਇੱਕ ਜਾਣੇ ਦਾ ਵੀ ਕਿਸੇ ਦਾ ਮੈਸੇਜ ਜਾਂ ਸੇਵਾ ਨਹੀਂ ਆਈ, ਦਸ ਰੁਪਏ ਦੀ ਸੇਵਾ ਵੀ ਨਹੀਂ ਆਈ, ਵਿਊ ਇੰਨੇ ਹੋ ਗਏ। ਕਿਉਂ ਸਾਧ ਸੰਗਤ ਜੀ ਅੱਗੇ ਨਹੀਂ ਆ ਸਕਦੇ ਅਸੀਂ? ਇੱਕ ਲੋੜਵੰਦ ਬੀਬੀ ਬੇਸਹਾਰਾ, ਉਹਨੇ ਬੇਨਤੀ ਕੀਤੀ ਸੀ। ਸੋ ਉਹ ਬੇਨਤੀ ਤੁਹਾਡੇ ਅੱਗੇ ਕੀਤੀ ਸੀ, ਕਿਉਂਕਿ ਸਾਧ ਸੰਗਤ ਜੀ ਜ਼ਰੂਰਤਮੰਦ ਦੀ ਜ਼ਰੂਰਤ ਪੂਰੀ ਕਰਨੀ ਇਹ ਗੁਰੂ ਦਾ ਉਪਦੇਸ਼ ਹੈ। ਸੋ ਵਿਧਵਾ ਬੀਬੀ ਹੈ, ਅਜੇ ਵੀ ਇੱਕ ਵਾਰੀ ਫੇਰ ਦੁਬਾਰਾ ਵੀਡੀਓ ਪਾ ਰਹੇ ਹਾਂ ਵੀ ਜ਼ਰੂਰ ਸੰਗਤ ਜੀ ਤੁਸੀਂ ਚਾਹੇ ਉਹਨਾਂ ਦਾ ਨੰਬਰ ਲੈ ਲਓ, ਉਹਨਾਂ ਦੇ ਨਾਲ ਡਾਇਰੈਕਟ ਸੰਪਰਕ ਕਰਕੇ ਉਹਨਾਂ ਨੂੰ ਪੁੱਛ ਲਓ ਉਹਨਾਂ ਨੂੰ ਕਿੰਨੀ ਜ਼ਰੂਰਤ ਹੈ।
ਤੰਬੂ ਲਾ ਕੇ ਬਾਹਰ ਟੈਂਪਰੇਰੀ ਉੱਥੇ ਰਹਿ ਰਹੇ ਆ, ਕੋਈ ਸਮਾਨ ਨਹੀਂ ਬਚਿਆ ਘਰ ਦਾ। ਸੋ ਸੰਗਤ ਜੀ, ਹੱਥ ਜੋੜ ਕੇ ਦਾਸ ਬੇਨਤੀ ਕਰਦਾ ਏ, ਜ਼ਰੂਰ ਅੱਗੇ ਆਓ। ਜਿੰਨੀ ਵੀ ਸੰਗਤ ਜੁੜੀ ਹੈ ਦੋ ਸੌ ਚਾਰ ਸੌ ਇਸ ਚੈਨਲ ਦੇ ਨਾਲ, ਜੇ ਸੌ ਸੌ ਦੋ ਸੌ ਦੋ ਸੌ ਪੰਜ ਪੰਜ ਸੌ ਜਿੰਨੀ ਕੋਈ ਕਰ ਸਕਦਾ, ਜਿੰਨੀ ਕਿਸੇ ਦੀ ਸਮਰੱਥਾ ਹੈ, ਉਹ ਸੇਵਾ ਕਰਨ ਲੱਗੇ ਨਾ। ਇੱਕ ਕਮਰਾ ਕੋਈ ਜ਼ਿਆਦਾ ਵੱਡੀ ਨਹੀਂ, ਦੋ ਤਿੰਨ ਤਿੰਨ ਕੁ ਲੱਖ ਰੁਪਏ 'ਚ ਕਮਰਾ ਪੂਰਾ ਤਿਆਰ ਹੋ ਜਾਣਾ। ਸੋ ਸੰਗਤ ਜੀ, ਜ਼ਰੂਰ ਅੱਗੇ ਆਓ, ਉਸ ਭੈਣ ਦੀ ਬਾਂਹ ਫੜੀਏ, ਕਿਉਂਕਿ ਇਹ ਦੋ ਵਿਧਵਾ ਬੀਬੀਆਂ ਇਕੱਠੇ ਘਰ ਨੇ ਇਹਨਾਂ ਦੇ, ਦੋਨਾਂ ਦੇ ਘਰ ਬਿਲਕੁਲ ਖਤਮ ਹੋ ਗਏ ਨੇ। ਸੋ ਪਹਿਲਾਂ ਇੱਕ ਬੀਬੀ ਦਾ ਬਣਾਈਏ, ਫਿਰ ਦੂਸਰੀ ਵੱਲ ਉਹਦਾ ਸ਼ੁਰੂ ਕਰਾਂਗੇ। ਪਰ ਬੇਨਤੀ ਆਪ ਨੂੰ ਸਵੀਕਾਰ ਕਰਨੀ ਪਊਗੀ ਸੰਗਤ ਜੀ। ਗੁਰੂ ਸਾਹਿਬ ਕਿਰਪਾ ਕਰਨ, ਆਪ ਜੀ ਨੂੰ ਬਲ ਉਦਮ ਬਖਸ਼ਣ, ਆਪ ਜੀ ਵੱਧ ਤੋਂ ਵੱਧ ਸੇਵਾ ਕਰੋ ਤਾਂ ਜੋ ਇਸ ਬੇਸਹਾਰਾ ਵਿਧਵਾ ਬੀਬੀ ਦਾ ਜੋ ਘਰ ਹੈ ਉਹ ਬਣ ਸਕੇ। ਇਹ ਵਿਧਵਾ ਬੀਬੀ ਸਾਧ ਸੰਗਤ ਜੀ, ਜਿਹਦੇ ਘਰ ਮਤਲਬ ਇੱਕ ਜਾਣਾ ਵੀ ਕਮਾਉਣ ਵਾਲਾ ਨਹੀਂ, ਕੋਈ ਕਮਾਈ ਦਾ ਸਾਧਨ ਨਹੀਂ, ਪੈਨਸ਼ਨ ਆਉਂਦੀ ਹੈ, ਬੱਚਿਆਂ ਦੀ ਪੈਨਸ਼ਨ ਲੱਗੀ ਹੈ, ਉਹਦੇ ਨਾਲ ਥੋੜ੍ਹਾ ਬਹੁਤ ਗੁਜ਼ਾਰਾ ਘਰ ਦਾ ਚੱਲਦਾ ਹੈ। ਕਮਰਾ ਤੇ ਉਹ ਬਣਾ ਹੀ ਨਹੀਂ ਸਕਦੇ, ਘਰ ਨਹੀਂ ਬਣਾ ਸਕਦੇ। ਸੋ ਆਪ ਸਭ ਸੰਗਤਾਂ ਦੇ ਅੱਗੇ ਬੇਨਤੀ ਹੈ ਭਾਈ, ਜ਼ਰੂਰ ਅੱਗੇ ਆਓ, ਸੋ ਇਸ ਪਰਿਵਾਰ ਦੀ ਬਾਂਹ ਫੜੋ। ਇਹ ਪਿੰਡ ਹੈ ਘੁਮਰਾਏ ਰਮਦਾਸ ਦੇ ਵਿੱਚ, ਤੇ ਜ਼ਰੂਰ ਸਾਧ ਸੰਗਤ ਜੀ ਵੱਧ ਤੋਂ ਵੱਧ ਜਿੰਨੀ ਕੋਈ ਸੇਵਾ ਕਰ ਸਕਦਾ ਹੈ ਤੇ ਜ਼ਰੂਰ ਸੇਵਾ ਕਰੀਏ, ਤਾਂ ਜੋ ਇਸ ਪਰਿਵਾਰ ਨੂੰ ਇੱਕ ਕਮਰਾ ਬਣਾ ਕੇ ਦਿੱਤਾ ਜਾ ਸਕੇ, ਤਾਂ ਜੋ ਸਿਆਲ ਇਹਨਾਂ ਦਾ ਮਤਲਬ ਠੀਕ ਲੰਘ ਸਕੇ। ਨਹੀਂ ਤੇ ਸਾਧ ਸੰਗਤ ਜੀ, ਜਿੱਦਾਂ ਉਹ ਤੰਬੂ ਲਾ ਕੇ ਰਹਿ ਰਹੇ ਨੇ ਤੇ ਸਾਧ ਸੰਗਤ ਜੀ ਅੰਦਰ ਜਾ ਨਹੀਂ ਸਕਦੇ। ਇੱਕ ਤੇ ਛੱਤ ਉੱਡ ਗਈ, ਇੱਕ ਛੱਤ ਹੈ ਪਰ ਉਹ ਇੰਨੀ ਕੁ ਕਮਜ਼ੋਰ ਹੈ, ਇਹ ਨਾ ਹੋਵੇ ਵੀ ਉਹ ਉੱਥੇ ਰਹਿਣਾ ਸ਼ੁਰੂ ਕਰ ਦੇਣ ਤੇ ਛੱਤ ਡਿੱਗ ਜੇ, ਤੇ ਰੱਬ ਨਾ ਕਰੇ ਇੱਦਾਂ ਦੀ ਘਟਨਾ ਹੋਵੇ, ਫਿਰ ਸਾਨੂੰ ਦੁੱਖ ਹੋਵੇ। ਸੋ ਜ਼ਰੂਰ ਬੇਨਤੀ ਸਵੀਕਾਰ ਕਰਿਓ, ਇਸ ਪਰਿਵਾਰ ਦੀ ਵੱਧ ਤੋਂ ਵੱਧ ਜਿੰਨੀ ਕੋਈ ਕਰ ਸਕਦਾ ਮਦਦ ਜ਼ਰੂਰ ਕਰੀਏ। ਸਾਧ ਸੰਗਤ ਜੀ, ਇਸ ਚੈਨਲ ਤੋਂ ਅਸੀਂ ਹੱਡ ਬੀਤੀਆਂ ਸੰਗਤ ਦੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਕਿ ਕਿਵੇਂ ਸੰਗਤ ਦੇ ਨਾਲ ਪਿਆਰੇ ਬਾਬਾ ਦੀਪ ਸਿੰਘ ਜੀ, ਬਾਬਾ ਅਨੋਦ ਸਿੰਘ ਜੀ, ਸਮੂਹ ਸ਼ਹੀਦ ਸਿੰਘ, ਛਿਆਨਵੇਂ ਕਰੋੜ ਫੌਜਾਂ ਅੱਜ ਵੀ ਵਰਤਦੀਆਂ ਨੇ, ਉਹਨਾਂ ਦੇ ਨਾਲ ਖੜਦੀਆਂ ਨੇ। ਖੇਡ ਸਾਰੀ ਸਾਧ ਸੰਗਤ ਜੀ ਭਰੋਸੇ ਦੀ ਹੈ, ਵਿਸ਼ਵਾਸ ਦੀ ਹੈ। ਜਿਨ੍ਹਾਂ ਨੇ ਭਰੋਸਾ ਕੀਤਾ ਉਹਨਾਂ ਨੇ ਪਾ ਲਿਆ, ਜਿਹੜੇ ਬੇਵਿਸ਼ਵਾਸੀ ਰਹੇ ਉਹਨਾਂ ਨੂੰ ਸਾਧ ਸੰਗਤ ਜੀ ਕੁਛ ਹਾਸਲ ਜਾਂ ਨਹੀਂ ਜੇ ਹੁੰਦਾ। ਸੋ ਅੱਜ ਜਿਹੜੀ ਹੱਡ ਬੀਤੀ ਤੁਹਾਡੇ ਨਾਲ ਸਾਂਝੀ ਕਰਨੀ ਹੈ, ਇੱਕ ਵੀਰ ਜੋ ਕਨੇ ਜੋ ਇਟਲੀ ਦਾ ਰਹਿਣ ਵਾਲਾ ਹੈ, ਤੇ ਉਹ ਵੀਰ ਨੇ ਦੱਸਿਆ ਕਿ ਇਟਲੀ ਆਏ ਨੂੰ ਮੈਨੂੰ ਵੀਹ ਤੋਂ ਪੱਚੀ ਸਾਲ ਹੋ ਗਏ ਨੇ, ਤੇ ਇੱਧਰ ਆ ਕੇ ਮੈਂ ਬੜੀ ਮਿਹਨਤ ਕੀਤੀ ਤੇ ਬੜੀ ਉਸ ਮਾਲਕ ਦੀ ਕਿਰਪਾ ਰਹੀ ਕਿ ਮੈਂ ਮਿਹਨਤ ਕਰਕੇ, ਚਲੋ ਮਾਲਕ ਦੀ ਕਿਰਪਾ ਵੀ ਰਹੀ ਤੇ ਮੈਂ ਘਰ ਵੀ ਮੇਰਾ ਇੱਥੇ ਆਪਣਾ ਹੈ, ਤੇ ਮੈਂ ਆਪਣਾ ਛੋਟਾ ਜਿਹਾ ਇੱਕ ਬਿਜ਼ਨਸ ਸ਼ੁਰੂ ਕੀਤਾ। ਤੇ ਕਹਿੰਦੇ ਕਿ ਹੁਣ ਬਿਜ਼ਨਸ ਸ਼ੁਰੂ ਕੀਤਾ, ਚਲੋ ਵਧੀਆ ਚੱਲਿਆ, ਪਰ ਹੁਣ ਮੈਂ ਮਤਲਬ ਉਮਰ ਵਧੇਰੇ ਹੋਣ ਕਰਕੇ ਮੇਰੇ ਕੋਲ ਇੰਨਾ ਵਰਕਲੋਡ ਨਹੀਂ, ਝੱਲਿਆ ਜਾਂਦਾ। ਬੱਚੇ ਮੇਰੇ ਜਵਾਨ ਨੇ, ਦੋ ਬੇਟੇ ਨੇ। ਕਹਿੰਦੇ ਦੋਵੇਂ ਬੇਟੇ ਜਿਹੜੇ ਆ ਉਹ ਆਪਣੇ ਬਿਜ਼ਨਸ ਵੱਲ ਧਿਆਨ ਨਹੀਂ ਕਰਦੇ, ਉਹ ਕਹਿੰਦੇ ਕਿ ਅਸੀਂ ਜੋਬ ਕਰਨੀ ਹੈ। ਕਹਿੰਦੇ ਕਿ ਹਾਂ ਥੱਕ ਹਾਰ ਕੇ ਉਹ ਬਿਜ਼ਨਸ ਜਿਹੜਾ ਮੇਰਾ ਘਟਦਾ ਘਟਦਾ ਬਿਲਕੁਲ ਘਾਟੇ 'ਚ ਪੈ ਰਿਹਾ, ਹੁਣ ਘਾਟੇ 'ਚ ਜਾ ਰਿਹਾ। ਤੇ ਉਹ ਕਹਿੰਦਾ ਕਿ ਦੁੱਖ ਤੇ ਹੁੰਦਾ ਹੀ ਆ ਕਿ ਇੰਨੀ ਮਿਹਨਤ ਕਰਕੇ ਜਦੋਂ ਬਿਜ਼ਨਸ ਕੋਈ ਖੜ੍ਹਾ ਕੀਤਾ ਹੋਵੇ ਤੇ ਬਿਜ਼ਨਸ ਅੱਗੇ ਵਧਣਾ ਚਾਹੀਦਾ ਸੀ, ਪਰ ਮੇਰਾ ਬਿਜ਼ਨਸ ਥੱਲੇ ਗਿਆ। ਪਰ ਕਹਿੰਦਾ ਕਿ ਹੁਣ ਕੀ ਕਰ ਸਕਦੇ ਸਾਂ, ਹੁਣ ਬੱਚੇ ਜਿਹੜੇ ਸੀ ਉਹ ਆਪੋ ਆਪਣੇ ਰਾਹ ਨੇ। ਹੁਣ ਮੈਂ ਤੇ ਮੇਰੀ ਪਤਨੀ, ਮੈਂ ਹੁਣ ਬਜ਼ੁਰਗ ਹਾਂ, ਮੇਰੇ ਕੋਲ ਨਹੀਂ ਕੰਮ ਹੁੰਦਾ ਤੇ ਪਤਨੀ ਮੇਰੀ ਵੀ ਬਿਮਾਰ ਰਹਿੰਦੀ ਹੈ। ਤੇ ਕਹਿੰਦੇ ਕਿ ਇੱਦਾਂ ਹੀ ਪਤਨੀ ਮੇਰੀ ਜਿਹੜੀ ਆ ਲਗਨ ਲੱਗੀ ਉਹਦੀ ਤੇ ਉਹਨੇ ਬਾਣੀ ਪੜ੍ਹਨੀ ਸ਼ੁਰੂ ਕੀਤੀ, ਗੁਰੂ ਘਰ ਜਾਂਦੀ ਸੀ, ਉੱਥੋਂ ਲਗਨ ਲੱਗੀ ਤੇ ਉਹਨੇ ਮੈਨੂੰ ਵੀ ਜੋੜਿਆ। ਉਹ ਕਹਿੰਦੇ ਕਿ ਮੈਨੂੰ ਜ਼ਿਆਦਾ ਬਾਣੀ ਤੇ ਮੈਂ ਨਹੀਂ ਪੜ੍ਹਦਾ, ਪਰ ਹਾਂ ਮੂਲ ਮੰਤਰ ਮੈਂ ਜ਼ਰੂਰ ਕਰਦਾ ਹਾਂ, ਜਦੋਂ ਉੱਠਦਾ ਹਾਂ ਵਾਹਿਗੁਰੂ ਗੁਰੂ ਮੰਤਰ ਦਾ ਜਾਪ ਕਰਦਾ ਹਾਂ। ਤੇ ਇੱਕ ਅਰਦਾਸ ਸਾਡੀ ਹੁੰਦੀ ਹੈ ਦੋਨਾਂ ਜੀਆਂ ਦੀ ਕਿ ਸਾਡੇ ਬੱਚਿਆਂ ਨੂੰ ਮਾਲਕ ਸੁਮੱਤ ਬਖਸ਼ੇ ਤੇ ਇਹ ਚਲੋ ਜੋ ਵੀ ਕਰਨ ਪਰ ਸਾਡੀ ਕਦਰ ਤੇ ਕਰਨ। ਤੇ ਕਹਿੰਦੇ ਕਿ ਇੱਦਾਂ ਅਰਦਾਸਾਂ ਬੇਨਤੀਆਂ ਅਸੀਂ ਕਰਦੇ ਇਸ ਆਸ ਦੇ ਵਿੱਚ ਜਿਉ ਰਹੇ ਹਾਂ ਕਿ ਚਲੋ ਮਾਲਕ ਕਿਰਪਾ ਕਰੇਗਾ, ਕਿਤੇ ਨਾ ਕਿਤੇ ਇਹਨਾਂ ਨੂੰ ਸੁੱਧ ਬੁੱਧੀ ਮਾਲਕ ਬਖਸ਼ੇਗਾ। ਕਹਿੰਦੇ ਬੱਚੇ ਜਿਹੜੇ ਸੀ ਸਾਡੇ ਕਹਿਣੇ ਤੋਂ ਤੇ ਬਾਹਰ ਹੀ ਸੀ, ਪਰ ਹੋਰ ਵੀ ਕਹਿੰਦੇ ਵੀ ਸਾਡੀ ਪੁੱਛਗਿੱਛ ਉਹਨਾਂ ਦੀ ਨਿਗਾਹ 'ਚ ਅਸੀਂ ਐਗਜ਼ਿਸਟ ਹੀ ਨਹੀਂ ਸੀ ਕਰਦੇ। ਫਿਰ ਕਹਿੰਦੇ ਸਮਾਂ ਇੱਦਾਂ ਲੰਘਦਾ ਜਾਂਦਾ ਹੈ ਤੇ ਕਹਿੰਦੇ ਕਿ ਫਿਰ ਸਾਨੂੰ ਚੁਪਹਿਰਾ ਸਾਹਿਬ ਦਾ ਮੇਰੀ ਪਤਨੀ ਨੇ ਸੁਣਿਆ, ਪਤਾ ਲੱਗਾ ਤੇ ਕਹਿੰਦੇ ਕਿ ਉਹ ਉਹਨੇ ਤੇ ਕਿਹਾ ਕਿ ਮੈਂ ਹੁਣ ਬਾਣੀ ਪੜ੍ਹਿਆ ਕਰਨੀ ਹੈ, ਵੀ ਮੈਂ ਤੇ ਹੁਣ ਬੱਚਿਆਂ ਨੂੰ ਦੇਖ ਲਿਆ, ਰਿਸ਼ਤੇਦਾਰਾਂ ਨੂੰ ਦੇਖ ਲਿਆ, ਵੀ ਹੁਣ ਤੇ ਬਸ ਇੱਕ ਦਰ ਫੜਨਾ ਹੈ ਤੇ ਮੈਂ ਬਸ ਬਾਣੀ ਪੜ੍ਹਨੀ ਹੈ। ਚਲੋ ਕਹਿੰਦੇ ਕਿ ਉਹਨੇ ਚੁਪਹਿਰਾ ਸਾਹਿਬ ਦੀਆਂ ਹਾਜ਼ਰੀਆਂ ਜਾਰੀ ਰੱਖੀਆਂ, ਸ਼ੁਰੂ ਕਰਤੀਆਂ। ਅਰਦਾਸ ਬੇਨਤੀ ਸ਼ਹੀਦਾਂ ਦੇ ਅੱਗੇ ਬਾਬਾ ਦੀਪ ਸਿੰਘ ਜੀ ਦਾ ਪਤਾ ਲੱਗਾ, ਬਾਬਾ ਨੋਹ ਸਿੰਘ ਜੀ ਦਾ ਪਤਾ ਲੱਗਾ, ਹੋਰ ਕਹਿੰਦੇ ਬਹੁਤ ਕੁਛ ਜਿਹੜਾ ਨਹੀਂ ਸੀ ਪਤਾ, ਜਿੱਥੋਂ ਅਸੀਂ ਅਣਜਾਣ ਸਾਂ। ਅਸੀਂ ਇਸ ਤਰ੍ਹਾਂ ਹੀ ਸਾਧ ਸੰਗਤ ਜੀ ਕਹਿੰਦੇ ਕਿ ਦੁਨੀਆ ਤੋਂ ਤੁਰ ਜਾਣਾ ਸੀ, ਕੁਛ ਪਤਾ ਹੀ ਨਹੀਂ ਸੀ ਲੱਗਣਾ। ਪਰ ਜਦੋਂ ਸ਼ਹੀਦਾਂ ਨੇ ਬਖਸ਼ਿਸ਼ ਕਰਨੀ ਹੁੰਦੀ ਹੈ, ਆਪਣੇ ਆਪ ਕੋਈ ਬਿੱਧ ਬਣ ਜਾਂਦੀ ਹੈ। ਕਹਿੰਦੇ ਸ਼ਹੀਦਾਂ ਦਾ ਪਤਾ ਲੱਗਾ, ਚਲੋ ਹੌਲੀ ਹੌਲੀ ਸੇਵਾਵਾਂ ਦਾ ਵੀ ਪਤਾ ਲੱਗਾ। ਕਹਿੰਦੇ ਸ਼ਹੀਦੀ ਦੇਗ ਦਾ ਉਦੋਂ ਪਤਾ ਲੱਗਾ ਇੱਦਾਂ ਹੀ ਕਿਸੇ ਵੀਡੀਓ ਦੇ ਰਾਹੀਂ। ਕਹਿੰਦੇ ਕਿ ਹੁਣ ਸਾਡਾ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਕੋਈ ਨਹੀਂ, ਅਸੀਂ ਵੇਚ ਵੱਟ ਕੇ ਸਾਰਾ ਇੱਧਰ ਆ ਗਏ ਸਾਂ। ਰਿਸ਼ਤੇਦਾਰ ਸੀ ਪਰ ਕੋਈ ਐਡਾ ਗਹਿਰਾ ਰਿਸ਼ਤਾ ਨਹੀਂ ਸੀ ਵੀ ਜਿਹੜੇ ਸਾਡੇ ਘਰ ਜਾ ਸਾਡੇ ਕਰਕੇ ਅੰਮ੍ਰਿਤਸਰ ਸਾਹਿਬ ਜਾ ਕੇ ਅਰਦਾਸ ਕਰਾ ਕੇ ਆਉਣ। ਕਹਿੰਦੇ ਕਿ ਚਲੋ ਨੰਬਰ ਮਿਲ ਗਿਆ ਸ਼ਹੀਦੀ ਦੇਗਾਂ ਲਈ, ਸ਼ਹੀਦੀ ਦੇਗਾਂ ਕਰਾਉਂਦੇ ਰਹੇ ਲਗਾਤਾਰ ਲਗਾਤਾਰ ਸ਼ਹੀਦੀ ਦੇਗਾਂ ਬਾਬਾ ਨੋਹ ਸਿੰਘ ਜੀ ਦੇ ਅਸਥਾਨੇ ਤੇ ਵੀ ਕਰਾਈਆਂ, ਟਾਹਲਾ ਸਾਹਿਬ ਵੀ ਕਰਾਈਆਂ। ਤੇ ਉਹ ਕਹਿੰਦੇ ਕਿ ਚਲੋ ਨਾਲ ਬਾਣੀ ਦਾ ਪਹਿਰਾ ਤੇ ਚੱਲਦਾ ਰਿਹਾ, ਅਰਦਾਸਾਂ ਬੇਨਤੀਆਂ ਸ਼ਹੀਦਾਂ ਦੇ ਅੱਗੇ ਚੱਲਦੀਆਂ ਰਹੀਆਂ। ਕਹਿੰਦੇ ਕਿ ਸਾਡਾ ਬਿਜ਼ਨਸ ਬਿਲਕੁਲ ਬੰਦ ਸੀ, ਬਿਲਕੁਲ ਤਾਲਾ ਲਾਉਣ ਵਾਲਾ ਬਾਕੀ ਰਹਿ ਗਿਆ ਸੀ, ਬਸ ਇੱਕ ਨਾਂ ਦਾ ਬਿਜ਼ਨਸ ਸੀ, ਬਾਕੀ ਸਾਨੂੰ ਨਾ ਉਹਦੇ ਚੋਂ ਮੁਨਾਫਾ ਹੋ ਰਿਹਾ ਸੀ, ਕੋਈ ਘਾਟਾ ਜ਼ਰੂਰ ਪੈ ਰਿਹਾ ਸੀ।
ਤੇ ਕਹਿੰਦੇ ਕਿ ਹੁਣ ਉਹ ਇੱਕ ਹਿਸਾਬ ਦਾ ਬੰਦ ਹੀ ਸੀ। ਕਹਿੰਦੇ ਕਿ ਸ਼ਹੀਦਾਂ ਦੇ ਅਰਦਾਸਾਂ ਬੇਨਤੀਆਂ ਜਾਰੀ ਰਹੀਆਂ। ਚਲੋ ਹੁਣ ਜਦੋਂ ਅਰਦਾਸਾਂ ਬੇਨਤੀਆਂ ਜਾਰੀ ਰਹੀਆਂ, ਹੁਣ ਸਮਾਂ ਬੀਤਿਆ ਤੇ ਕੁਛ ਨਾ ਹੱਲ ਨਿਕਲਿਆ, ਮਨ 'ਚ ਸ਼ੰਕੇ ਵੀ ਆਉਣੇ। ਪਰ ਮੇਰੀ ਪਤਨੀ ਕਹਿੰਦੇ ਭਰੋਸੇ ਦੀ ਬੜੀ ਪੱਕੀ ਸੀ, ਉਹਨੇ ਮੈਨੂੰ ਹੌਸਲਾ ਦੇਣਾ ਵੀ ਕੋਈ ਗੱਲ ਨਹੀਂ, ਸਭ ਠੀਕ ਹੋ ਜਾਣਾ ਹੈ, ਭਰੋਸਾ ਰੱਖੋ, ਵਿਸ਼ਵਾਸ ਰੱਖੋ। ਕਹਿੰਦੇ ਉਹਨੇ ਮੈਨੂੰ ਡੋਲਣ ਨਹੀਂ ਦਿੱਤਾ, ਸਗੋਂ ਮੈਨੂੰ ਕਹਿਣਾ ਬਾਣੀ ਪੜ੍ਹੋ, ਭਰੋਸਾ ਵਧੂਗਾ। ਕਹਿੰਦੇ ਇੱਦਾਂ ਸਮਾਂ ਲੰਘਿਆ ਬੀਤਿਆ, ਸ਼ਹੀਦਾਂ ਦੀ ਕਿਰਪਾ ਹੋਈ। ਉਹ ਬਿਜ਼ਨਸ ਜਿਹੜਾ ਬੰਦ ਕਰਨ ਨੂੰ ਸੋਚ ਰਿਹਾ ਸੀ, ਮਨ 'ਚ ਆਇਆ ਵੀ ਮਨਾ ਬਿਜ਼ਨਸ ਬੰਦ ਕਿਉਂ ਕਰਨਾ ਹੈ, ਚੱਲ ਕੁਛ ਨਹੀਂ ਕਮਾਵਾਂਗੇ ਪਰ ਤੇਰੇ ਕਰਕੇ ਕਈਆਂ ਦੀ ਰੋਜੀ ਰੋਟੀ ਚੱਲ ਰਹੀ ਆ। ਕਹਿੰਦੇ ਤਿੰਨ ਚਾਰ ਜਿਹੜੇ ਸੀ ਮੈਂ ਆਪਣੇ ਨਾਲ ਮਤਲਬ ਥੱਲੇ ਰੱਖੇ ਸੀ ਵਰਕਰ ਜਿਹੜੇ ਕੰਮ ਕਰਦੇ ਸੀ। ਕਹਿੰਦੇ ਚਲੋ ਸ਼ੁਰੂ ਕਰਤਾ ਬਿਜ਼ਨਸ ਸ਼ਹੀਦਾਂ ਨੂੰ ਯਾਦ ਕਰਕੇ, ਤੇ ਕਹਿੰਦੇ ਕਿ ਉਹ ਬਿਜ਼ਨਸ 'ਚੋਂ ਸਾਨੂੰ ਪ੍ਰੋਫਿਟ ਹੋਣਾ ਫਿਰ ਸ਼ੁਰੂ ਹੋ ਗਿਆ। ਤੇ ਹੁਣ ਪ੍ਰੋਫਿਟ ਹੋਣਾ ਸ਼ੁਰੂ ਹੋ ਗਿਆ। ਪ੍ਰੋਫਿਟ ਪਹਿਲਾਂ ਵੀ ਹੁੰਦਾ ਸੀ, ਕਿਉਂਕਿ ਹੁਣ ਮੈਂ ਮਿਹਨਤ ਘੱਟ ਕਰਦਾ ਸੀ, ਬਿਜ਼ਨਸ ਤਾਂ ਬੰਦ ਹੋਇਆ ਸੀ ਕਿਉਂਕਿ ਸਰੀਰ ਸਾਥ ਨਹੀਂ ਸੀ ਦਿੰਦਾ। ਪਰ ਕਹਿੰਦੇ ਕਿ ਹੁਣ ਇੱਕ ਆਸ, ਇੱਕ ਭਰੋਸਾ, ਮਾਲਕ ਨੇ ਐਸਾ ਵਿਸ਼ਵਾਸ ਦੇਤਾ ਤੇ ਢਹਿੰਦੀ ਕਲਾ ਨੂੰ ਚੜ੍ਹਦੀ ਕਲਾ 'ਚ ਬਦਲਤਾ। ਕਹਿੰਦੇ ਕਿ ਬਿਜ਼ਨਸ ਫੇਰ ਸਾਡਾ ਜਿਹੜਾ ਸੀ ਉੱਪਰ ਨੂੰ ਜਾਣਾ ਸ਼ੁਰੂ ਹੋ ਗਿਆ, ਮੁਨਾਫਾ ਹੋਣਾ ਸ਼ੁਰੂ ਹੋ ਗਿਆ। ਕਹਿੰਦੇ ਕਿ ਬਿਜ਼ਨਸ ਵਧੀਆ ਚੱਲ ਗਿਆ ਸਾਡਾ ਫੇਰ। ਪਰ ਹੁਣ ਇਹ ਸੀ ਕਿ ਬੱਚੇ ਨਹੀਂ ਸੀ ਪੁੱਛਦੇ, ਉਹ ਆਪਣੇ ਮਤਲਬ ਘਰ ਵੀ ਨਹੀਂ ਸੀ ਆਉਂਦੇ, ਕਿੰਨੇ ਕਿੰਨੇ ਹਫ਼ਤੇ ਬਾਅਦ, ਦੋ ਹਫ਼ਤੇ ਬਾਅਦ ਵਾਪਸ ਆਉਣਾ ਨਾ ਘਰ। ਚਿੰਤਾ 'ਚ ਰਹਿੰਦੇ ਸੀ। ਕਹਿੰਦੇ ਕਿ ਮਾਂ ਵੀ ਉਹਨਾਂ ਦੀ ਚਿੰਤਾ 'ਚ ਤੇ ਮੈਂ ਵੀ ਚਿੰਤਾ 'ਚ ਰਹਿੰਦਾ ਰਹਿੰਦਾ ਸੀ। ਤੇ ਅਰਦਾਸਾਂ ਚਲੋ ਸਾਡੀਆਂ ਇਹ ਸੀ ਕਿ ਮਾਲਕ ਕਿਰਪਾ ਕਰੇ, ਉਹਨਾਂ ਨੂੰ ਸਤਬੁੱਧੀ ਬਖਸ਼ੇ ਵੀ ਘਰ ਤੇ ਆਉਣ। ਕਹਿੰਦੇ ਇੱਦਾਂ ਅਰਦਾਸਾਂ ਜੋ ਜਾਰੀ ਰੱਖੀਆਂ, ਸ਼ਹੀਦਾਂ ਸਾਹਿਬ ਵੀ ਅਰਦਾਸ ਕਰਾਉਂਦੇ ਰਹੇ, ਟਾਹਲਾ ਸਾਹਿਬ ਬਾਬਾ ਨੋਹ ਸਿੰਘ ਦੇ ਸਮਾਧੇ ਤੇ ਅਰਦਾਸਾਂ ਹੁੰਦੀਆਂ ਰਹੀਆਂ। ਕਹਿੰਦੇ ਕਿ ਹੁਣ ਇੱਕ ਆਸ ਸੀ। ਕਹਿੰਦੇ ਬਾਬਾ ਦੀਪ ਸਿੰਘ ਜੀ ਦੀ, ਬਾਬਾ ਨੋਹ ਸਿੰਘ ਜੀ ਦੀ, ਸ਼ਹੀਦਾਂ ਦੀ ਐਸੀ ਕਿਰਪਾ ਬਖਸ਼ਿਸ਼ ਹੋਈ, ਉਹ ਬੱਚੇ ਜਿਹੜੇ ਕਹਿੰਦੇ ਸੀ ਕਿ ਅਸੀਂ ਆਪਣਾ ਕਾਰੋਬਾਰ ਕਰਨਾ ਹੈ, ਆਪਾਂ ਤੁਹਾਡੇ ਬਿਜ਼ਨਸ ਨਹੀਂ ਲੈ ਸਕਦੇ, ਵੀ ਉਹਨਾਂ ਨੂੰ ਸ਼ਰਮ ਆਉਂਦੀ ਸੀ ਵੀ ਇਹ ਬਿਜ਼ਨਸ ਨਹੀਂ ਕਰਨਾ। ਕਹਿੰਦੇ ਬਿਜ਼ਨਸ ਤਾਂ ਸ਼ਰਮ ਆਉਂਦੀ ਸੀ ਕਿਉਂਕਿ ਕੋਈ ਜ਼ਿਆਦਾ ਵੱਡਾ ਬਿਜ਼ਨਸ ਨਹੀਂ ਸੀ, ਪਰ ਇੰਨਾ ਕੁ ਸੀ ਕਿ ਭੁੱਖਾ ਨਹੀਂ ਬੰਦਾ ਮਰਦਾ। ਕਹਿੰਦੇ ਕਿ ਚਲੋ ਕੀ ਹੁੰਦਾ ਹੈ, ਬਾਬਾ ਦੀਪ ਸਿੰਘ ਦੀ ਕਿਰਪਾ ਬਖਸ਼ਿਸ਼ ਹੋਈ। ਜਿਹੜਾ ਮੇਰਾ ਛੋਟਾ ਬੇਟਾ ਹੈ ਉਹ ਜੋਬ ਕਰਦਾ ਸੀ, ਤੇ ਕਹਿੰਦੇ ਕਿ ਉਹਦੀ ਇੱਕ ਦਿਨ ਕਾਲ ਆਉਂਦੀ ਹੈ, ਤੇ ਕਾਲ ਕਰਕੇ ਕਹਿੰਦੇ ਕਿ ਉਹਨੇ ਹਾਲ ਚਾਲ ਪੁੱਛਿਆ ਚਲੋ, ਤੇ ਪੁੱਛਿਆ ਵੀ ਕਿੱਥੇ ਆ ਤੁਸੀਂ? ਮੈਂ ਕਿਹਾ ਕਿ ਮੈਂ ਆਪਣੇ ਬਿਜ਼ਨਸ ਤੇ ਹਾਂ, ਵੀ ਸ਼ੋਪ ਤੇ ਹੀ ਹਾਂ। ਕਹਿੰਦੇ ਉਹ ਸ਼ੋਪ ਤੇ ਸਿੱਧਾ ਆਇਆ ਤੇ ਉੱਥੇ ਜਾ ਕੇ ਉਹਨੇ ਆਪਣਾ ਸਾਰਾ ਦੱਸਿਆ ਕਿ ਇੱਦਾਂ ਮੇਰੇ ਨਾਲ ਉੱਥੇ ਚੀਟਿੰਗ ਹੋਈ ਆ, ਵੀ ਮੈਂ ਜੋਬ ਛੱਡ ਆਇਆ ਵੀ ਮੈਂ ਹੁਣ ਤੁਹਾਡੇ ਨਾਲ ਇੱਥੇ ਜੋਬ ਕਰਨੀ। ਕਹਿੰਦੇ ਕਿ ਚਲੋ ਉਹ ਬੇਟਾ ਵਾਪਸ ਆਇਆ ਤੇ ਉਹਨੇ ਜੋਬ ਦੇ ਨਾਲ ਉਹਨੇ ਆਪਣਾ ਜਿਹੜਾ ਸੀ ਪੂਰਾ ਸਾਂਭ ਲਿਆ, ਵੀ ਆਪ ਬਿਜ਼ਨਸ ਸਾਂਭਣਾ ਸ਼ੁਰੂ ਕਰਤਾ। ਮੈਨੂੰ ਕਹਿੰਦਾ ਵੀ ਤੁਸੀਂ ਰੈਸਟ ਕਰੋ ਹੁਣ, ਆਰਾਮ ਕਰੋ ਘਰ ਰਹਿ ਕੇ। ਇੱਦਾਂ ਇੱਕ ਬੇਟਾ ਵਾਪਸ ਆ ਗਿਆ। ਕਹਿੰਦੇ ਵੱਡਾ ਬੇਟਾ ਜਿਹੜਾ ਸੀ ਉਹ ਵੀ ਵਾਪਸ ਘਰ ਆਉਣਾ ਸ਼ੁਰੂ ਹੋ ਗਿਆ, ਪਰ ਉਹ ਜੋਬ ਆਪਣੀ ਕਰਦਾ ਰਿਹਾ। ਚਲੋ ਇਹ ਸੀ ਕਿ ਹੁਣ ਬੱਚੇ, ਸਾਡਾ ਪਰਿਵਾਰ ਜਿਹੜਾ ਸੀ ਫਿਰ ਇੱਕ ਹੋ ਗਿਆ। ਸ਼ਹੀਦਾਂ ਨੇ ਬਖਸ਼ਿਸ਼ ਕੀਤੀ, ਕਿਰਪਾ ਕੀਤੀ। ਇਹ ਸ਼ਹੀਦਾਂ ਦੀ ਜਿਹੜੀ ਦੇਗ ਸੀ ਉਹਦਾ ਪ੍ਰਤਾਪ ਸੀ।
ਬਾਕੀ ਬਾਣੀ ਤੇ ਪੜ੍ਹਦੇ ਹੀ ਰਹੇ। ਦੇਖੋ, ਜਦੋਂ ਸੁਮੇਲ ਹੋ ਜਾਂਦਾ ਹੈ ਸੇਵਾ ਦਾ ਤੇ ਸਿਮਰਨ ਦਾ, ਤੇ ਫਿਰ ਗੁਰੂ ਦੀ ਬਖਸ਼ਿਸ਼ਾਂ ਦੀ ਬਖਸ਼ਿਸ਼ ਦੇ ਨਾਲ ਉਸ ਵੀਰ ਦੇ, ਉਸ ਭਰਾ ਦੇ ਸਾਰਾ ਪਰਿਵਾਰ ਜਿਹੜਾ ਸੀ ਇੱਕ ਹੋਇਆ, ਸਾਰੇ ਕਾਰਜ ਜਿਹੜੇ ਸੀ ਸੰਪੂਰਨ ਹੋਏ। ਜਿਹੜਾ ਭਰੋਸਾ ਰੱਖਦਾ ਹੈ ਨਾ, ਵਿਸ਼ਵਾਸ ਰੱਖਦਾ ਆ, ਉਹਦੇ ਕਾਰਜ ਨਹੀਂ ਜੇ ਅੜਦੇ, ਅੜਦੇ ਸਾਡੇ ਵਰਗਿਆਂ ਦੇ ਨੇ ਜਿਨ੍ਹਾਂ ਨੂੰ ਭਰੋਸਾ ਵਿਸ਼ਵਾਸ ਜਮਾਂ ਨਹੀਂ।
ਸਾਧ ਸੰਗਤ ਜੀ, ਇੱਕ ਬੇਨਤੀ ਆਪ ਸਭ ਦੇ ਚਰਨਾਂ 'ਚ ਕਿ ਆਉਣ ਵਾਲੀ ਦੋ ਦਸੰਬਰ ਨੂੰ ਲੋੜਵੰਦ ਧੀਆਂ ਦੇ ਆਨੰਦ ਕਾਰਜ ਹੋਣੇ ਨੇ। ਵੱਡੇ ਪੱਧਰ ਤੇ ਇਹ ਸਮਾਗਮ ਹੋਣਾ ਹੈ। ਸਾਡੇ ਕੋਲ ਬਾਰਾਂ ਦੇ ਕਰੀਬ ਧੀਆਂ ਦੇ ਨਾਮ ਨੋਟ ਹੋ ਚੁੱਕੇ ਨੇ ਜਿਨ੍ਹਾਂ ਦੇ ਆਨੰਦ ਕਾਰਜ ਹੋਣੇ ਨੇ, ਤੇ ਕੋਸ਼ਿਸ਼ ਇਹ ਹੈ ਕਿ ਵੱਧ ਤੋਂ ਵੱਧ ਧੀਆਂ ਜਿਹੜੀਆਂ ਉਹਨਾਂ ਦੇ ਆਨੰਦ ਕਾਰਜ ਹੋਣ। ਸੰਗਤਾਂ ਅਜੇ ਵੀ ਨਾਮ ਨੋਟ ਕਰਵਾਉਣ ਆਉਂਦੀਆਂ। ਜੇ ਤੁਹਾਡੀ ਨਿਗਾਹ ਦੇ ਵਿੱਚ ਕੋਈ ਪਰਿਵਾਰ ਹੋਵੇ ਅੰਮ੍ਰਿਤਸਰ ਦੇ ਨੇੜੇ ਤੇੜੇ, ਤਾਂ ਆਪ ਜੀ ਜ਼ਰੂਰ ਸੰਪਰਕ ਕਰ ਸਕਦੇ ਹੋ। ਨੰਬਰ ਆਪ ਜੀ ਨੂੰ ਉੱਪਰ ਦਿੱਤਾ ਹੋਇਆ ਹੈ। ਤੇ ਸੰਗਤ ਜੀ, ਇਹ ਆਨੰਦ ਕਾਰਜ ਸਮਾਗਮ ਦੋ ਦਸੰਬਰ ਨੂੰ ਹੋਣਾ ਹੈ। ਇਹ ਆਪ ਸਭ ਸੰਗਤਾਂ ਨੇ ਉਹ ਕਰਨਾ ਹੈ। ਗੁਰੂ ਸਾਹਿਬ ਦੀ ਬਖਸ਼ਿਸ਼ ਕਿਰਪਾ ਜਿਹਦੇ ਤੇ ਵਰਤਣੀ, ਉਹਨੇ ਸੇਵਾ ਕਰ ਲੈਣੀ ਹੈ। ਹੁਣ ਉਹਦੇ ਵਿੱਚ ਸਾਧ ਸੰਗਤ ਜੀ, ਖੁੱਲਾ ਖੁੱਲੀਆਂ ਬਰਾਤਾਂ ਆਉਂਦੀਆਂ ਨੇ, ਸੰਗਤੀ ਰੂਪ ਦੇ ਵਿੱਚ ਬੈਠਦੀਆਂ ਨੇ, ਆਨੰਦ ਕਾਰਜ ਹੁੰਦੇ ਨੇ, ਲਾਈਵ ਪ੍ਰੋਗਰਾਮ ਆਏਗਾ। ਸੋ ਬੇਨਤੀ ਇਹ ਹੈ ਕਿ ਹੁਣ ਧੀਆਂ ਨੂੰ ਸਮਾਨ ਵੀ ਦੇਣਾ ਹੈ। ਜਿੱਦਾਂ ਕੋਸ਼ਿਸ਼ ਰਹਿੰਦੀ ਹੈ ਕਿ ਵੱਧ ਤੋਂ ਵੱਧ ਸਮਾਨ ਦੇਈਏ, ਜਿਵੇਂ ਜਿਵੇਂ ਸੰਗਤ ਦਾ ਸਹਿਯੋਗ ਹੋਏਗਾ ਉੱਦਾਂ ਪੇਟੀ ਤੇ ਬੈੱਡ ਦੇਈਦੇ ਆ। ਬਾਕੀ ਜਿਵੇਂ ਜਿਵੇਂ ਆਪ ਦਾ ਸਹਿਯੋਗ ਹੋਏਗਾ ਤੇ ਉਹਦੇ ਵਿੱਚ ਸਮਾਨ ਜੋ ਦੇਣਾ, ਉਹਦੇ 'ਚ ਵੀ ਆਪ ਜੀ ਸਹਾਇਤਾ ਕਰ ਸਕਦੇ ਹੋ, ਪੂਰੀ ਸੇਵਾ ਵੀ ਲੈ ਸਕਦੇ ਹੋ। ਜਿੰਨਾ ਆਪ ਜੀ ਯੋਗਦਾਨ ਦੇ ਸਕਦੇ ਹੋ ਉਹ ਵੀ ਥੋੜ੍ਹਾ ਥੋੜ੍ਹਾ ਵੀ ਕਰ ਸਕਦੇ ਹੋ। ਹੁਣ ਇਹਦੇ ਵਿੱਚ ਆਪ ਜੀ ਜ਼ਰੂਰ ਵੱਡਾ ਸਹਿਯੋਗ ਕਰਿਓ। ਹੁਣ ਇਹਦੇ ਵਿੱਚ ਮਠਿਆਈਆਂ ਪੈਣੀਆਂ ਨੇ ਤੇ ਜੋ ਪਕੌੜੇ ਵਗੈਰਾ ਹੁੰਦੇ ਨੇ, ਜਿਵੇਂ ਅਸੀਂ ਬਰਾਤਾਂ ਆਉਂਦੀਆਂ ਨੇ ਉਹਨਾਂ ਨੂੰ ਸਾਂਭਣਾ ਹੁੰਦਾ ਹੈ, ਉਹ ਬੜੇ ਵਧੀਆ ਢੰਗ ਦੇ ਨਾਲ, ਸੁਚੱਜੇ ਢੰਗ ਦੇ ਨਾਲ ਉਹਨਾਂ ਦੀ ਸਾਰਿਆਂ ਦੀ ਸੇਵਾ ਕੀਤੀ ਜਾਂਦੀ ਹੈ। ਸੋ ਇਹ ਆਪ ਸਭ ਸੰਗਤਾਂ ਦੇ ਨਾਲ ਪੂਰੇ ਕਾਰਜ ਹੋਣੇ। ਧੀਆਂ ਨੂੰ ਫਿਰ ਘਰ ਵਰਤੋਂ ਵਾਲਾ ਸਮਾਨ, ਸੂਟ ਜੋ ਉਹਨਾਂ ਨੇ ਆਨੰਦ ਕਾਰਜਾਂ ਦੇ ਸੂਟ ਪਾਉਣਾ, ਉਹ ਵੀ ਇਸ ਸਥਾਨ ਵੱਲੋਂ ਦਿੱਤਾ ਜਾਣਾ ਹੈ। ਤੇ ਬਾਕੀ ਜੋ ਸਮਾਨ ਹੈ ਉਹ ਆਪ ਸਭ ਸੰਗਤਾਂ ਨੇ ਜ਼ਰੂਰ ਇਹਦੇ ਵਿੱਚ ਵੱਧ ਤੋਂ ਵੱਧ ਸਹਿਯੋਗ ਕਰਿਓ। ਗੁਰੂ ਸਾਹਿਬ ਬਖਸ਼ਿਸ਼ ਕਰਨੇ, ਬੜਾ ਭਲਾਈ ਦਾ ਕਾਰਜ ਹੈ। ਤੇ ਅਗਲੇ ਦਿਨ ਦੋ ਦਸੰਬਰ ਤੋਂ ਅਗਲੇ ਦਿਨ ਯਾਨੀ ਕਿ ਤਿੰਨ ਦਸੰਬਰ ਨੂੰ ਅੱਖਾਂ ਦਾ ਚੈੱਕਅਪ ਕੈਂਪ, ਫ੍ਰੀ ਅੱਖਾਂ ਦਾ ਚੈੱਕਅਪ ਕੈਂਪ ਹੈ। ਪਿਛਲੀ ਵਾਰ ਅੱਸੀ ਦੇ ਕਰੀਬ ਜੋ ਬਜ਼ੁਰਗ ਸੀ ਉਹਨਾਂ ਦੇ ਆਪਰੇਸ਼ਨ ਹੋਏ, ਅੱਖੀਆਂ ਅੱਖਾਂ ਦੇ ਲੈਂਸ ਫ੍ਰੀ ਪਾਏ ਗਏ, ਆਉਣ ਜਾਣ ਦਾ ਖਰਚਾ ਫ੍ਰੀ, ਖਾਣ ਪੀਣ ਦਾ ਖਰਚਾ ਸਾਰਾ ਆਪ ਸਭ ਸੰਗਤਾਂ ਵੱਲੋਂ ਇਸ ਸਥਾਨ ਵੱਲੋਂ ਕੀਤਾ ਗਿਆ। ਸੋ ਇਸ ਵਾਰ ਵੀ ਸੰਗਤਾਂ ਆ ਕੇ ਪੁੱਛਦੀਆਂ ਸੀ, ਹੁਣ ਸੰਗਤਾਂ ਵਾਸਤੇ ਇਹ ਕੈਂਪ, ਮੈਡੀਕਲ ਕੈਂਪ, ਅੱਖਾਂ ਦਾ ਚੈੱਕਅਪ ਕੈਂਪ ਰੱਖਿਆ ਗਿਆ ਹੈ। ਇਹਦੇ 'ਚ ਵੀ ਆਪ ਜੀ ਸਹਿਯੋਗ ਕਰਿਓ। ਸੋ ਇਹ ਵੀ ਬੜਾ ਭਲਾਈ ਦਾ ਕਾਰਜ ਹੈ। ਸਾਧ ਸੰਗਤ ਜੀ, ਜਿਹਨੂੰ ਨਹੀਂ ਦਿਖਦਾ ਉਹਨੂੰ ਦਿਖਣ ਲੱਗ ਜਾਂਦਾ ਹੈ, ਉਹਦੇ ਲੈਂਸ ਪੈ ਜਾਂਦੇ ਨੇ ਜੋ ਪੈਸੇ ਕਰਕੇ ਨਹੀਂ ਇਲਾਜ ਕਰਾ ਸਕਦੇ। ਸੋ ਇਹ ਵੀ ਬੜੀ ਵੱਡੀ ਸੇਵਾ ਹੈ। ਇਹ ਆਪ ਸਭ ਸੰਗਤਾਂ ਨੇ ਸੇਵਾਵਾਂ ਕਰਨੀਆਂ ਨੇ। ਅਸੀਂ ਤੇ ਸਿਰਫ ਸਾਧ ਸੰਗਤ ਜੀ ਜਰੀਆ ਬਣੇ ਹਾਂ ਵੀ ਤੁਹਾਡੀ ਸੇਵਾ ਕਿੱਥੇ ਕਿੱਥੇ ਲਾਉਣੀ ਹੈ। ਇਹ ਮਹਾਰਾਜ ਨੇ ਸੇਵਾ ਸਾਨੂੰ ਬਖਸ਼ੀ ਹੈ, ਬਾਕੀ ਸੇਵਾਵਾਂ ਸਾਰੀਆਂ ਤੁਸੀਂ ਉਹ ਕਰਨੀਆਂ ਨੇ। ਤੇ ਜੋ ਡੇਲੀ ਹਰ ਮਹੀਨੇ ਸੇਵਾ ਚੱਲਣ ਵਾਲੀਆਂ ਨੇ, ਜਿਵੇਂ ਹਰ ਮਹੀਨੇ ਦੀ ਪੰਦਰਾਂ ਤਰੀਕ ਨੂੰ ਵਿਧਵਾ ਬੀਬੀਆਂ ਨੂੰ ਰਾਸ਼ਨ ਦਿੱਤਾ ਜਾਂਦਾ ਹੈ। ਉਹ ਵਿਧਵਾ ਬੀਬੀਆਂ ਦੀ ਗਿਣਤੀ ਹਰ ਮਹੀਨੇ ਵੱਧ ਰਹੀ ਹੈ। ਬੜੀਆਂ ਲੋੜਵੰਦ ਵਿਧਵਾ ਬੀਬੀਆਂ ਸਾਧ ਸੰਗਤ ਜੀ ਆਉਂਦੀਆਂ ਨੇ, ਸੋ ਉਹਨਾਂ ਦੀ ਮਦਦ ਜਿਹੜੀ ਆਪ ਸਭ ਸੰਗਤਾਂ ਨੇ ਉਹ ਕਰਨੀ ਹੈ। ਸੋ ਹਰ ਮਹੀਨੇ ਦੀ ਪੰਦਰਾਂ ਤਰੀਕ ਨੂੰ ਰਾਸ਼ਨ ਦਿੱਤਾ ਜਾਂਦਾ ਹੈ। ਕੁਛ ਭੈਣਾਂ ਨੇ ਸੇਵਾ ਪੱਕੀ ਲਈ ਹੋਈ ਹੈ, ਕੁਛ ਕੁਛ ਸੇਵਾ ਭੇਜਦੀਆਂ ਨੇ, ਬਾਕੀ ਹੁਣ ਵਿਧਵਾ ਬੀਬੀਆਂ ਦੀ ਗਿਣਤੀ ਵੱਧ ਰਹੀ ਹੈ। ਸੋ ਆਪ ਜੀ ਵੀ ਜ਼ਰੂਰ ਵੱਧ ਤੋਂ ਵੱਧ ਸਹਿਯੋਗ ਆਪ ਵੀ ਕਰੋ ਤੇ ਹੋਰ ਜੋ ਤੁਹਾਡੀ ਨਿਗਾਹ ਦੇ ਵਿੱਚ ਪਰਿਵਾਰ ਨੇ ਜਿਹੜੇ ਸੇਵਾ ਕਰ ਸਕਦੇ ਨੇ, ਸੋ ਉਹਨਾਂ ਨੂੰ ਵੀ ਜੋੜੋ। ਸੋ ਵੱਧ ਤੋਂ ਵੱਧ ਸੇਵਾਵਾਂ ਆਪ ਜੀ ਕਰਿਆ ਕਰੋ। ਬਾਕੀ ਦੂਸਰੀ ਸੇਵਾ ਜਿਵੇਂ ਆਪ ਜੀ ਨੂੰ ਪਹਿਲਾਂ ਦੱਸਤਾ ਹੈ, ਲੋੜਵੰਦ ਧੀਆਂ ਦੇ ਆਨੰਦ ਕਾਰਜ ਕਰਵਾਏ ਜਾਂਦੇ ਨੇ। ਹਜ਼ਾਰ ਦੇ ਕਰੀਬ ਧੀਆਂ ਦੇ ਆਨੰਦ ਕਾਰਜ ਹੋ ਚੁੱਕੇ ਨੇ ਤੇ ਇੱਦਾਂ ਹੀ ਮਹਾਰਾਜ ਨੇ ਇਹ ਸੇਵਾਵਾਂ ਰਹਿੰਦੇ ਸਵਾਸਾਂ ਤੱਕ ਲਈ ਜਾਣੀਆਂ ਤੇ ਗੁਰੂ ਸਾਹਿਬ ਬਖਸ਼ਿਸ਼ ਕਰਨ, ਕਿਰਪਾ ਕਰਨ, ਇਸੇ ਤਰੀਕੇ ਸੇਵਾਵਾਂ ਲੈਂਦੇ ਰਹਿਣ। ਸੋ ਤੀਸਰੀ ਸੇਵਾ ਉਹ ਬੱਚੀਆਂ ਧੀਆਂ ਜਿਨ੍ਹਾਂ ਜੋ ਪੜ੍ਹਨਾ ਚਾਹੁੰਦੀਆਂ ਨੇ ਪਰ ਘਰ ਦੇ ਹਾਲਾਤ ਕਾਰਨ ਨਹੀਂ ਪੜ੍ਹ ਪਾਉਂਦੀਆਂ। ਹੁਣ ਜਿਹੜੇ ਏਰੀਆ 'ਚ ਉਹ ਧੀਆਂ ਰਹਿੰਦੀਆਂ ਨੇ, ਬਾਰਡਰ ਏਰੀਆ ਹੈ, ਇੱਥੇ ਬੱਚਿਆਂ ਨੂੰ ਛੋਟੀ ਉਮਰ 'ਚ ਹੀ ਵਿਆਹ ਦਿੱਤਾ ਜਾਂਦਾ ਹੈ, ਪੜ੍ਹਨ ਦਾ ਮੌਕਾ ਨਹੀਂ ਉਹਨਾਂ ਨੂੰ ਮਿਲਦਾ। ਹੁਣ ਉਹ ਆਪ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ ਪੜ੍ਹਦੀਆਂ ਨੇ ਤੇ ਫਿਰ ਉਹਨਾਂ ਨੂੰ ਆਪਣੇ ਪੈਰਾਂ 'ਤੇ ਉਹ ਖੜ੍ਹੀਆਂ ਹੁੰਦੀਆਂ ਨੇ, ਉਹਨਾਂ ਨੂੰ ਕਿਸੇ ਦੀ ਮੁਹਤਾਜੀ ਨਹੀਂ ਕਰਨੀ ਪੈਂਦੀ। ਸੋ ਇਹਦੇ ਵਿੱਚ ਵੀ ਆਪ ਜੀ ਜ਼ਰੂਰ ਸਹਿਯੋਗ ਕਰਿਆ ਕਰੋ। ਕਾਫੀ ਬੱਚਿਆਂ ਦੀ ਜੋ ਫੀਸ ਹੈ ਉਹ ਸੰਗਤਾਂ ਵੱਲੋਂ ਦੇ ਦਿੱਤੀ ਗਈ ਹੈ। ਕੁਛ ਬੱਚੀਆਂ ਅਜੇ ਰਹਿੰਦੀਆਂ ਨੇ, ਦੋ ਬੇਟੇ ਨੇ ਉਹ ਵੀ ਰਹਿੰਦੇ ਨੇ ਜਿਨ੍ਹਾਂ ਦੀ ਫੀਸ ਅਜੇ ਜਾਣੀ ਹੈ। ਉਹ ਪਰਿਵਾਰ ਤਿੰਨ ਭੈਣ ਭਰਾ ਨੇ ਤੇ ਉਹਨਾਂ ਦੇ ਫਾਦਰ ਸਾਹਿਬ ਦੀ ਡੈਥ ਹੋ ਗਈ ਆ ਤੇ ਉਹਨਾਂ ਦੀ ਜੋ ਮਦਰ ਹੈ ਉਹਨਾਂ ਨੂੰ ਛੱਡ ਕੇ ਚਲ ਗਈ ਹੈ। ਦਾਦਾ ਦਾਦੀ ਪਾਲ ਰਹੇ ਨੇ। ਦਾਦੇ ਦੀ ਉਮਰ ਪਝੱਤਰ ਸਾਲ ਹੈ ਤੇ ਉਹ ਦਿਹਾੜੀ ਕਰਕੇ ਤਿੰਨਾਂ ਬੱਚਿਆਂ ਨੂੰ ਪਾਲ ਰਿਹਾ ਹੈ। ਘਰ ਜਾ ਕੇ ਦੇਖਿਆ, ਘਰ ਦੇ ਹਾਲਾਤ ਵੀ ਬੜੇ ਮਾੜੇ, ਕੋਈ ਕਮਾਈ ਦਾ ਸਾਧਨ ਨਹੀਂ। ਇੱਕ ਬੱਚ ਇੱਕ ਬੰਦਾ ਦਿਹਾੜੀ ਕਮਾਉਣ ਵਾਲਾ ਬਜ਼ੁਰਗ ਹੈ, ਕਿੰਨਾ ਸਮਾਂ ਉਹਨਾਂ ਨੂੰ ਪਾਲ ਲਏਗਾ? ਸੋ ਉਹਨਾਂ ਨੂੰ ਵੀ ਪੜ੍ਹਾਉਣਾ ਹੈ, ਉਹ ਆਪ ਜੀ ਨੇ ਪੜ੍ਹਾਉਣਾ ਹੈ। ਜ਼ਰੂਰ ਬੇਨਤੀਆਂ ਸਵੀਕਾਰ ਕਰਿਓ। WhatsApp number ਉੱਪਰ ਦਿੱਤਾ ਹੋਇਆ, ਉਹਦੇ ਤੇ ਤੁਸੀਂ ਸੰਪਰਕ ਕਰਕੇ ਆਪਣਾ ਨਾਮ ਸੇਵਾ 'ਚ ਨੋਟ ਕਰਵਾ ਸਕਦੇ ਹੋ। ਜਿੰਨੀ ਕੋਈ ਸੇਵਾ ਕਰ ਸਕਦਾ, ਪੂਰੀ ਸੇਵਾ ਵੀ ਲੈ ਸਕਦੇ ਹੋ, ਥੋੜ੍ਹੀ ਥੋੜ੍ਹੀ ਸੇਵਾ ਵੀ ਆਪ ਜੀ ਲੈ ਸਕਦੇ ਹੋ। ਗੁਰੂ ਸਾਹਿਬ ਕਿਰਪਾ ਕਰਨ, ਬਖਸ਼ਿਸ਼ ਕਰਨ, ਵੱਧ ਤੋਂ ਵੱਧ ਸੇਵਾਵਾਂ ਆਪ ਜੀ ਕੋਲੋਂ ਲੈਣ।